JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜਗਦੇਵ ਸਿੰਘ ਕੈਂਥ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਇਹ ਖਬਰ ਜਿਹੜੀ ਹੈ ਇਹ ਭੂੰਦੜੀ ਦੇ ਨਿਵਾਸੀਆਂ ਲਈ ਤੇ ਪਿੰਡ ਚਾੜਾ, ਜੋ ਕਿ ਲੁਧਿਆਣੇ ਦੇ ਦੋਨੋਂ ਪਿੰਡ ਨੇ, ਇਹਨਾਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਿਉਂ ਇਹ ਭੂੰਦੜੀ ਤੇ ਚਾੜਾ ਪਿੰਡ ਦੇ ਲਈ ਇੰਪੋਰਟੈਂਟ ਹੈ? ਕਿਉਂਕਿ ਦੋਨਾਂ ਪਿੰਡਾਂ ਦੇ ਵਿੱਚ ਸੀਐਨਜੀ ਪਲਾਂਟ ਲੱਗ ਰਹੇ ਨੇ ਤੇ ਦੋਨੋਂ ਪਿੰਡਾਂ ਦੇ ਵਿੱਚ ਜਿਹੜੇ ਪਲਾਂਟ ਲੱਗ ਰਹੇ ਨੇ ਉਹ ਵਸੋਂ ਦੇ ਬਹੁਤ ਨੇੜੇ ਲੱਗ ਰਹੇ ਨੇ। ਕਿੰਨੀ ਦੂਰ ਵਸੋਂ ਤੋਂ ਪਲਾਂਟ ਹੋਣਾ ਚਾਹੀਦਾ, ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਸਰਕਾਰੀ ਅਫਸਰਾਂ ਨੇ ਕਿਵੇਂ ਕਾਨੂੰਨ ਨੂੰ ਅੱਖੋਂ ਪਰੋਖੇ ਕਰਕੇ ਪਿੰਡ ਦੇ ਨੇੜੇ ਇਹ ਪਲਾਂਟ ਲਾਉਣ ਦੇ ਵਿੱਚ ਜਿਹੜਾ ਹੈਗਾ ਹਿੱਸਾ ਪਾਇਆ, ਇਹ ਵੀ ਗੱਲ ਸਾਹਮਣੇ ਆਊਗੀ ਆਉਣ ਵਾਲੇ ਟਾਈਮ ਦੇ ਵਿੱਚ। ਤੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਹਲਕਾ ਦਾਖਾ ਦੇ ਐਮਐਲਏ ਸਾਹਿਬ ਨੇ ਉਠਾਇਆ। ਉਹਨਾਂ ਨੇ ਇਹ ਮੁੱਦਾ ਆਪਦੇ ਇਲਾਕੇ ਦੇ ਵਿੱਚ ਭੂੰਦੜੀ ਵਿਖੇ ਜਿਹੜਾ ਪਲਾਂਟ ਲੱਗਿਆ ਉੱਥੇ ਲਗਾਤਾਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਧਰਨਾ ਲੱਗਿਆ ਪਲਾਂਟ ਨੂੰ ਬੰਦ ਕਰਾਉਣ ਦੇ ਸਬੰਧ ਦੇ ਵਿੱਚ, ਉਸ ਨੂੰ ਲੈ ਕੇ ਇਹ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ, ਜਿੱਥੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਨੇ, ਪਰ ਫਿਰ ਵੀ ਸਰਕਾਰ, ਮੌਕੇ ਦੀ ਸਰਕਾਰ ਇੱਕ ਵੱਡੀ ਫੋਰਸ ਦੇ ਨਾਲ ਪਿੰਡ ਵਾਲਿਆਂ ਤੇ ਤਸ਼ੱਦਦ ਕਰਕੇ ਇਹ ਪਲਾਂਟ ਨੂੰ ਕਿਉਂ ਚਾਲੂ ਕਰਨਾ ਚਾਹੁੰਦੀ ਹੈ? ਕਿਉਂ ਕਿਸੇ ਵੀ ਸਰਮਾਏਦਾਰ ਨੇ ਜਿਹਨੇ ਇਹ ਪਲਾਂਟ ਲਾਇਆ ਉਹਦੇ ਨਾਲ ਵੀ ਧੋਖਾਧੜੀ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ ਹੈ, ਕਿਉਂ ਨਹੀਂ ਉਹਨਾਂ ਨੂੰ ਇਹਨਾਂ ਗਾਈਡਲਾਈਨਸ ਬਾਰੇ ਪਹਿਲਾਂ ਜਾਣੂ ਕਰਵਾਇਆ ਗਿਆ? ਇਹ ਸਾਰੇ ਮੁੱਦੇ ਸਵਾਲੀਆ ਚਿੰਨ੍ਹ ਖੜੇ ਹੋ ਜਾਂਦੇ ਨੇ। ਇੱਕ ਵਾਰ ਆਪਾਂ ਦੇਖਦੇ ਹਾਂ ਕਿ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੇ ਇਹਨਾਂ ਮੁੱਦਿਆਂ ਨੂੰ ਕਿਵੇਂ ਵਿਧਾਨ ਸਭਾ ਦੇ ਵਿੱਚ ਰੱਖਿਆ ਤੇ ਉਸ ਤੋਂ ਬਾਅਦ ਦੇਖਾਂਗੇ ਕਿ ਸਰਕਾਰ ਇਹ ਕਿੱਦਾਂ ਰੁਖ ਅਪਣਾਉਂਦੀ ਹੈ ਤੇ ਕਿਵੇਂ ਇਹ ਜਿਹੜੀਆਂ ਨੇ ਗਾਈਡਲਾਈਨਸ, ਜਿਹੜੀਆਂ ਸੀਐਨਜੀ ਪਲਾਂਟ ਲਾਉਣ ਵਾਸਤੇ ਸਰਕਾਰ ਦੀਆਂ ਗਾਈਡਲਾਈਨਸ ਨੇ, ਉਹਨਾਂ ਦੇ ਉੱਤੇ ਖੁਦ ਹੀ ਪਹਿਰਾ ਕਿਉਂ ਨਹੀਂ ਦਿੰਦੀ। ਆਓ ਦੇਖਦੇ ਹਾਂ ਮਨਪ੍ਰੀਤ ਸਿੰਘ ਇਆਲੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਇਸ ਮੁੱਦੇ ਨੂੰ ਕਿਵੇਂ ਰੱਖਿਆ। ਧੰਨਵਾਦ।
ਜ਼ੀਰੋ ਆਵਰ ਜੀ। ਇਆਲੀ ਸਾਹਿਬ।
ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਜ਼ੀਰੋ ਆਵਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸੋ ਪਹਿਲਾਂ ਵੀ ਇੱਕ ਵਾਰ ਇਹ ਮਸਲਾ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਜਿਹੜੇ ਸੀਐਨਜੀ ਪਲਾਂਟ ਲੱਗ ਰਹੇ ਆ, ਬਾਇਓ ਸੀਐਨਜੀ ਪਲਾਂਟਸ, ਉਹਦੀਆਂ ਇੱਕ ਗਾਈਡਲਾਈਨਸ ਨੇ ਇਨਵਾਇਰਨਮੈਂਟ ਦੀਆਂ, Environmental Guidelines for Compressed Biogas Plant, C B G Bio C N G plants। ਮੇਰੇ ਹਲਕੇ ਦੇ ਪਿੰਡ ਭੂੰਦੜੀ ਦੇ ਵਿੱਚ ਇਹ ਪਲਾਂਟ ਲੱਗਣਾ ਸ਼ੁਰੂ ਹੋਇਆ ਪਿਛਲੇ ਸਾਲ, ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪਲਾਂਟ ਇੱਥੇ ਲੱਗ ਰਿਹਾ ਪਿੰਡ ਦੇ ਬਹੁਤ ਨੇੜੇ, ਤਾਂ ਲੋਕਾਂ ਨੇ ਵਿਰੋਧ ਕੀਤਾ। ਤਕਰੀਬਨ ਇੱਕ ਸਾਲ ਤੋਂ ਧਰਨਾ ਉੱਥੇ ਲੱਗਿਆ ਹੋਇਆ। ਗਾਈਡਲਾਈਨਸ ਮੁਤਾਬਕ The composting facility shall not be located within three hundred meters from the nearest dwelling and hundred meter from any well or water course. ਤਿੰਨ ਸੌ ਮੀਟਰ ਦੇ ਵਿੱਚ ਕੋਈ ਆਬਾਦੀ ਨਹੀਂ ਹੋਣੀ ਚਾਹੀਦੀ, ਕੋਈ ਵਾਟਰ ਬਾਡੀ ਨਹੀਂ ਹੋਣੀ ਚਾਹੀਦੀ, ਵੈਲ ਨਹੀਂ ਹੋਣਾ ਚਾਹੀਦਾ। ਲੇਕਿਨ ਆ ਪੂਰਾ ਮੇਰੇ ਕੋਲ ਪਲਾਨ ਆ ਜੀ ਕਿ ਤਿੰਨ ਸੌ ਮੀਟਰ ਦੇ ਵਿੱਚ ਸਕੂਲ ਵੀ ਆ ਜੀ ਇੱਕ ਸੌ ਚਾਲੀ ਮੀਟਰ ਦੇ ਵਿੱਚ, ਉਹਦੇ ਨਾਲ ਹੀ ਛੱਪੜ ਆ ਸੌ ਮੀਟਰ ਤੇ, ਡੇਅਰੀ ਆ ਤੇ ਘਰ ਨੇ ਸਾਰੇ। ਤੇ ਉਹ ਹੁਣ ਸਰਕਾਰ ਧੱਕੇ ਦੇ ਨਾਲ ਉੱਥੋਂ ਫੋਰਸ ਲਾ ਕੇ ਉੱਥੋਂ ਜਿਹੜੇ ਲੋਕਾਂ ਨੂੰ ਹਟਾਇਆ ਗਿਆ ਜਿਹਨੇ ਧਰਨਾ ਲਾਇਆ, ਤੇ ਜ਼ਬਰਦਸਤੀ ਉੱਥੇ ਪਲਾਂਟ ਦੀ ਸ਼ੁਰੂਆਤ ਕਰ ਕੀਤੀ ਜਾ ਰਹੀ ਹੈ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਪਲਾਂਟ ਲੱਗਣੇ ਆ, ਸਭ ਤੋਂ ਪਹਿਲਾਂ ਪੰਚਾਇਤ ਦੀ ਮਨਜ਼ੂਰੀ, ਫਿਰ ਪਿੰਡ ਵਾਸੀਆਂ ਦੇ ਇਤਰਾਜ਼ ਲਏ ਜਾਣ ਤਾਂ ਜੋ ਜਿਹੜਾ ਲਗਾ ਰਿਹਾ ਉਹਦਾ ਵੀ ਨੁਕਸਾਨ ਨਾ ਹੋਵੇ। ਲੱਖਾਂ ਕਰੋੜਾਂ ਰੁਪਈਆ ਉਹਨੇ ਲਾਇਆ ਹੋਇਆ ਤੇ ਲੋਕ ਇੱਕ ਸਾਲ ਤੋਂ ਉੱਥੇ ਧਰਨੇ ਤੇ ਬੈਠੇ ਖੱਜਲ ਖੁਆਰ ਹੋ ਰਹੇ ਨੇ। ਸੋ ਇਹ ਜ਼ਰੂਰ ਸਰਕਾਰ ਇਸ ਪਾਸੇ ਧਿਆਨ ਦੇਵੇ ਵੀ ਉੱਥੇ ਧੱਕਾ ਨਾ ਹੋਵੇ ਅਤੇ ਉਸ ਨੂੰ ਤੁਰੰਤ ਰੋਕਿਆ ਜਾਵੇ। ਸਾਰਾ ਪਿੰਡ ਨਹੀਂ, ਉਸ ਇਲਾਕੇ ਦਾ ਕੱਲ ਧਰਨਾ ਲੱਗਿਆ ਉੱਥੇ। ਸੋ ਜਦੋਂ ਗਾਈਡਲਾਈਨਸ ਮੁਤਾਬਕ ਉੱਥੇ ਨਹੀਂ ਲੱਗ ਸਕਦਾ ਉਹ ਪਲਾਂਟ, ਤਾਂ ਉਹਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ।
ਠੀਕ
ਤੇ ਹੋਰ ਵੀ ਇਸ ਤਰ੍ਹਾਂ ਦੇ ਲੁਧਿਆਣੇ ਦੇ ਵਿੱਚ ਦੋ ਤਿੰਨ ਜਗ੍ਹਾ, ਸਮਰਾਲੇ ਹਲਕੇ ਦੇ ਵਿੱਚ ਵੀ, ਜਗਰਾਉਂ ਦੇ ਨੇੜੇ ਵੀ, ਸੋ ਉਹਨਾਂ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਟੈਸਟ ਪ੍ਰੋਟੈਸਟ ਚੱਲ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਰੋਕਿਆ ਜਾਵੇ, ਲੋਕਾਂ ਨੂੰ ਭਰੋਸੇ 'ਚ ਲਿਆ ਜਾਵੇ ਤੇ ਦੇਖਿਆ ਜਾਵੇ ਕਿ ਸ਼ਰਤਾਂ ਪੂਰੀਆਂ ਕਰਦੇ ਆ, ਤੇ ਆਉਣ ਵਾਲੇ ਸਮੇਂ 'ਚ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਰਾਜ਼ ਲਏ ਜਾਣ ਪੰਚਾਇਤ ਤੋਂ, ਲੋਕਾਂ ਤੋਂ, ਤਾਂ ਜੋ ਕਿਸੇ ਨੂੰ ਖੱਜਲ ਖੁਆਰੀ ਨਾ ਹੋਵੇ।
ਠੀਕ ਠੀਕ ਹੈ। Thank you,
ਧੰਨਵਾਦ ਜੀ।
thank you.